ਜਿਹਦੇ ਬੋਲਾਂ ਵਿੱਚ ਮਿਠਾਸ ਬੜੀ, ਜੁਗਨੀ ਮਿਰਜ਼ੇ ਛੱਲੇ ਗਾਉਂਦਾ ਏ। ਆਓ ਫਿਰ ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਾਂ। ਅਜਨਾਲੇ ਵਾਲਿਓ, ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿਚਕਾਰ ਤੁਹਾਡਾ ਆਪਣਾ ਕਲਾਕਾਰ ਜਨਾਬ ਯਾਸਰ ਹੁਸੈਨ। ਸ਼੍ਰੀ ਵਿਨੋਦ ਕੁਮਾਰ ਜੀ ਅਰੋੜਾ ਸਾਹਿਬ, ਸੀਨੀਅਰ ਮੀਤ ਪ੍ਰਧਾਨ, ਆਸ਼ੀਸ਼ ਸਾਹਿਬ, ਵਾਈਸ ਪ੍ਰਧਾਨ, ਤਰੁਣ ਕੁਮਾਰ ਜੀ ਹੈਪੀ, ਕੁਲਦੀਪ ਕੁਮਾਰ ਜੀ ਸ਼ਰਮਾ ਸਾਹਿਬ, ਗੁਲਸ਼ਨ ਕੁਮਾਰ ਜੀ ਠੇਕੇਦਾਰ, ਸੁਖਦੇਵ ਜੀ, ਬੰਟੀ ਸ਼ਰਮਾ ਜੀ, ਅਰਜਿੰਦਰ ਕੁਮਾਰ ਜੀ, ਲੱਕੀ ਜੀ ਚਾਵਲਾ ਸਾਹਿਬ, ਕਾਰਤਿਕੇ ਸ਼ਰਮਾ ਜੀ, ਅਰੁਣ ਵੀਰਾ, ਮਾਨਿਕ ਸ਼ਰਮਾ ਜੀ, ਪਰਮ ਜੀ ਨਾਲ ਸਾਡੀ ਪੂਰੀ ਪ੍ਰਬੰਧਕ ਕਮੇਟੀ ਨੂੰ ਬਹੁਤ ਸਾਰਾ ਸਤਿਕਾਰ। ਦਵਿੰਦਰ ਕੁਮਾਰ ਜੀ ਪੁਰੀ ਸਾਹਿਬ। ਜੋ ਕਲਮ ਨਾਲ ਕਰੇ ਵਾਰ, ਉਹਨੂੰ ਅਖਬਾਰ ਕਹਿੰਦੇ ਨੇ। ਜੋ ਦਿਲੋਂ ਕਰੇ ਪਿਆਰ, ਉਹਨੂੰ ਯਾਰ ਕਹਿੰਦੇ ਨੇ। ਸਭ ਧਰਮਾਂ ਦਾ ਕਰੇ ਸਤਿਕਾਰ, ਉਹਨੂੰ ਇਨਸਾਨ ਕਹਿੰਦੇ ਨੇ। ਜੋ ਭਰ ਦੇ ਸਭ ਦੀ ਖਾਲੀ ਝੋਲੀ, ਉਹਨੂੰ ਬਾਬਾ ਬੋਦੇ ਸ਼ਾਹ ਦਾ ਦਰਬਾਰ ਕਹਿੰਦੇ ਨੇ। ਇੱਕ ਵਾਰੀ ਦਰਬਾਰ ਦੇ ਨਾਂ ਤੇ ਦੱਬ ਕੇ ਤਾੜੀ ਮਾਰੋ।
ਲੋ ਜੀ, ਸਿਆਣਿਆਂ ਦਾ ਕਹਿਣਾ ਕਿ ਜਦੋਂ ਸਾਰੇ ਦੁਨੀਆ ਦੇ ਦਰ ਬੰਦ ਹੋ ਜਾਣ, ਸਾਰੀ ਦੁਨੀਆ ਦੇ ਦਰਵਾਜ਼ੇ ਬੰਦ ਹੋ ਜਾਣ, ਪਰ ਇੱਕ ਦਰਵਾਜ਼ਾ ਹੈ ਉਸ ਮਾਲਕ ਦਾ ਜਿਹੜਾ ਕਦੀ ਬੰਦ ਨਹੀਂ ਹੁੰਦਾ। ਜਦੋਂ ਮਰਜ਼ੀ ਚੱਲ ਜਾਓ, ਬਸ ਉਹ ਗਲ ਨਾਲ ਲਾਉਂਦਾ ਹੈ। ਉਹ ਸੋਹਣਾ ਰੱਬ ਹੈ। ਕੀ ਕਹਿ ਰਿਹਾ ਹੈ? अपनों ने था ठुकराया, तूने गले लगाया।
अपनों ने ठुकराया, तूने गले लगाया।
अपनों ने था ठुकराया, तूने गले लगाया।
अपनों ने था ठुकराया, तूने गले लगाया।
तेरी रहम
ਮੇਰੀ ਚਿੰਤਪੁਰਨੀ ਮਈਆ ਦਾ ਦਰਬਾਰ ਸੋਹਣਾ ਜੀ, ਦਰਬਾਰ ਸੋਹਣਾ। ਓ ਮੇਰੀ ਛਿੰਨਮਸਤਿਕਾ ਮਈਆ ਦਾ ਦਰਬਾਰ ਸੋਹਣਾ। ਇੱਧਰ ਸੰਗਤਾਂ, ਉੱਧਰ ਸੰਗਤਾਂ, ਵਿੱਚ ਸੰਗਤਾਂ ਦੇ ਕੰਜਕਾਂ। ਇੱਧਰ ਸੰਗਤਾਂ, ਉੱਧਰ ਸੰਗਤਾਂ, ਵਿੱਚ ਸੰਗਤਾਂ ਦੇ ਕੰਜਕਾਂ। ਉਹ ਕੰਜਕਾਂ ਵਿੱਚ ਮਾਂ ਆਪ ਵਿਰਾਜੇ, ਸਭ ਨੂੰ ਚੜ੍ਹੀਆਂ ਰੰਗਤਾਂ ਜੀ, ਦਰਬਾਰ ਸੋਹਣਾ। ਉਹ ਮੇਰੀ ਚਿੰਤਪੁਰਨੀ ਮਈਆ ਦਾ ਦਰਬਾਰ ਸੋਹਣਾ। ਤੇ ਮਹਾਰਾਣੀ ਦਾ ਦਰਬਾਰ ਕਿੰਨੇ ਕਿੰਨੇ ਦੇਖਿਆ? ਹੱਥ ਖੜੇ ਕਰਕੇ ਦੱਸੋ ਜ਼ਰਾ। ਕਿਆ ਬਾਤ ਹੈ! ਜਦੋਂ ਦਰਸ਼ਨੀ ਡਿਉਢੀ ਤੇ ਮੱਥਾ ਟੇਕ ਕੇ ਅੰਦਰ ਜਾਂਦੇ ਆ, ਕੀ ਦੇਖਦੇ ਆ? ਕਿਆ ਬਾਤ ਹੈ, ਸਾਡੇ ਮਰਵਾਹਾ ਸਾਹਿਬ। ਜਦੋਂ ਦਰਸ਼ਨੀ ਡਿਉਢੀ ਤੇ ਮੱਥਾ ਟੇਕਦੇ ਆ ਤੇ ਵੇਖਦੇ ਆ, ਇੱਧਰ ਬੋਹੜ ਤੇ ਉੱਧਰ ਪਿੱਪਲ, ਵਿੱਚ ਦੋਵਾਂ ਦੇ ਪਿੰਡੀ। ਇੱਧਰ ਇੱਧਰ ਬੋਹੜ ਤੇ ਉਧਰ ਪਿੱਪਲ, ਵਿੱਚ ਦੋਵਾਂ ਦੇ ਪਿੰਡੀ। ਪਿੰਡੀ ਵਿੱਚ ਮਾਂ ਆਪ ਵਿਰਾਜੇ, ਖੁੱਲੇ ਦਰਸ਼ਨ ਦਿੰਦੀ ਜੀ ਦਰਬਾਰ ਸੋਹਣਾ। ਓ ਮੇਰੀ ਚਿੰਤਪੁਰਨੀ ਮਈਆ ਦਾ ਦਰਬਾਰ ਸੋਹਣਾ। ਅਸੀਂ ਦਰ ਤੇ ਜਾਵਾਂਗੇ। ਸੋ ਕੌਣ ਕੌਣ ਜਾਣਾ ਚਾਹੁੰਦਾ ਮਹਾਰਾਣੀ ਦੇ ਦਰਬਾਰ ਤੇ? ਹੱਥ ਖੜੇ ਕਰਕੇ ਦੱਸਿਓ ਜ਼ਰਾ। ਅਸੀਂ ਦਰ ਤੇ ਜਾਵਾਂਗੇ। ਜਾ ਕੇ ਸ਼ੇਰਾਂ ਵਾਲੀ ਦੇ ਅਸੀਂ ਦਰਸ਼ਨ ਪਾਵਾਂਗੇ। ਜਾ ਕੇ
ਟੱਪੇ, ਦੋਹੜੇ, ਆਸ਼ਕੀ ਮਸ਼ੂਕੀ ਦਾ ਗਹਿਣਾ, ਸਵਾਲ ਜਵਾਬ। ਅਰੇ ਵਾਹ। ਕੋਈ ਖੜਕਦਾ ਨੋਟ ਹੋਵੇ, ਆ ਸੁਣ ਕੇ ਜਾਓ, 500 ਰੁਪਏ ਦਾ ਬੋਲ ਸੁਣਾਉਣ ਲੱਗਾ। ਕੋਈ ਖੜਕਦਾ ਨੋਟ ਹੋਵੇ, ਉਹਦੇ ਨਾਲ ਨਹੀਂਓ ਬੋਲਣਾ ਜਿਹਦੇ ਦਿਲ ਵਿੱਚ ਖੋਟ ਹੋਵੇ। ਕਿਹੜੇ ਖੋਟ ਵਾਲੇ? ਅਜਨਾਲੇ ਵਾਲੇ ਧਿਆਨ ਦਿਓ। ਭੈਣਾਂ ਵੇਖ ਜਿਹੜੇ ਯਾਰ ਨੇ ਬਣਾਉਂਦੇ। ਆਏ ਕਲਯੁਗੀ ਜ਼ਮਾਨੇ ਆ। ਭੈਣਾਂ ਵੇਖ ਜਿਹੜੇ ਯਾਰ ਨੇ ਬਣਾਉਂਦੇ, ਓ ਯਾਰ ਨੀ ਗੱਦਾਰ ਹੁੰਦਿਆਂ। ਓ ਸਾਡੇ ਦਿਲ ਵਿੱਚ ਹੁੰਦੀਆਂ ਦੁਆਵਾਂ, ਦੁਆਵਾਂ ਵਿੱਚ ਯਾਰ।
ਮੇਰੀ ਚਿੰਤਪੁਰਨੀ ਮਈਆ ਦਾ ਦਰਬਾਰ। ਓ ਮੇਰੀ ਛਿੰਨਮਸਤਿਕਾ ਮਈਆ ਦਾ ਦਰਬਾਰ ਸੋਹਣਾ।
ਇੱਧਰ ਸੰਗਤਾਂ, ਉੱਧਰ ਸੰਗਤਾਂ, ਵਿੱਚ ਸੰਗਤਾਂ ਦੇ ਕੰਜਕਾਂ। ਇੱਧਰ ਸੰਗਤਾਂ, ਉੱਧਰ ਸੰਗਤਾਂ, ਵਿੱਚ ਸੰਗਤਾਂ ਦੇ ਕੰਜਕਾਂ। ਉਹ ਕੰਜਕਾਂ ਵਿੱਚ ਮਾਂ ਆਪ ਵਿਰਾਜੇ, ਸਭ ਨੂੰ ਚੜ੍ਹੀਆਂ ਰੰਗਤਾਂ ਦੀ ਦਰਬਾਰ ਸੋਹਣਾ। ਉਹ ਮੇਰੀ ਚਿੰਤਪੁਰਨੀ ਮਈਆ ਦਾ ਦਰਬਾਰ ਸੋਹਣਾ।